ਤੇ ਕੀ ਕਹਿਣਾ ਚਾਹੋਗੇ, ਜਿਹੜਾ ਇਹ ਤੁਸੀਂ ਤੁਹਾਡੇ ਪਿੱਛੇ ਬੈਕ ਸਾਈਡ ਤੇ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਬਾਥਰੂਮ ਬਣਾਇਆ ਗਿਆ ਸੀਗਾ?
ਸਰ, ਇਹ ਅਬਲੋਵਾਲ ਖੇਤਰ ਦੇ ਵਿੱਚ ਇਕੱਲਾ ਇੱਕ ਟੈਂਕੀ ਵਾਲਾ ਪਾਰਕ ਸੀ, ਜਿਹਦੇ ਵਿੱਚ ਬੱਚੇ ਖੇਡਦੇ ਸੀ, ਕੁੱਦਦੇ ਸੀ, ਝੂਲੇ ਲੱਗੇ ਹੋਏ ਸੀ। ਪਰ ਉਸ ਥਾਂ ਨੂੰ ਇੱਕ ਬਾਥਰੂਮ ਦੇ ਰੂਪ ਵਿੱਚ ਜਗ੍ਹਾ ਘੇਰ ਕੇ ਜੋ ਬਣਾਇਆ ਹੈ, ਇਹ ਕਿਸੇ ਲਈ ਵੀ ਵਰਤੋਂ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਉਰੇ ਪਹਿਲਾਂ ਹੀ ਇੰਨੀ ਵਸੋਂ ਹੈ, ਸਭ ਦੇ ਘਰ 'ਚ ਲੈਟਰਿਨ ਬਾਥਰੂਮ ਬਣੇ ਹੋਏ ਹੈ। ਜੋ ਇਹ ਬਾਥਰੂਮ ਹੈ, ਇਹ ਕਿਸੇ ਮੇਨ ਰੋਡ ਤੇ ਹੋਣੇ ਚਾਹੀਦੇ ਸੀ ਤਾਂ ਕਿ ਇਹ ਵਰਤੋਂ 'ਚ ਵੀ ਆ ਸਕਣ। ਹੁਣ ਦੇਖੋ ਜੀ, ਤਾਲੇ ਲੱਗੇ ਹੋਏ ਆ, ਨਾ ਤਾਂ ਉਰੇ ਕੋਈ ਮੇਨਟੇਨੈਂਸ ਹੋ ਰਹੀ ਹੈ ਜੀ ਇਸ ਦੀ, ਨਾ ਹੀ ਇਹ ਕੋਈ ਵਰਤੋਂ ਦੇ ਵਿੱਚ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਸਰਕਾਰ ਦਾ ਜਿਹੜਾ ਪੈਸਾ ਹੈ ਫਜ਼ੂਲ ਸਿੱਟਿਆ ਗਿਆ ਉਰੇ ਬਿਨਾਂ ਗੱਲੋਂ, ਕਿ ਇੱਕ ਕਮਾਈ ਦਾ ਸੰਦਰ ਬਣਾਇਆ ਗਿਆ ਲੋਕਾਂ
ਸਰ, ਇਹ ਬਿਲਕੁਲ ਆਪਾਂ ਸਾਹਮਣੇ ਸਾਰੇ ਦੇਖ ਹੀ ਰਹੇ ਹਾਂ ਜੀ, ਤਾਲੇ ਲੱਗੇ ਹੋਏ ਆ ਬਾਥਰੂਮ ਦੇ ਵਿੱਚ। ਲੱਖਾਂ ਰੁਪਇਆ ਜੋ ਮਿਊਨਿਸਪਲ ਕਾਰਪੋਰੇਸ਼ਨ ਨੇ ਲੋਕਾਂ ਦੀ ਸਹੂਲਤ ਲਈ ਲਗਾਇਆ ਸੀ, ਪਰ ਉਹ ਕਿਸੇ ਦੀ ਸਹੂਲੀਅਤ ਦੇ ਵਿੱਚ ਨਹੀਂ ਕੰਮ ਆ ਰਿਹਾ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਵੈਸੇ ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ ਇਸ?
ਸਰ, ਮੈਂ ਗਵਰਨਮੈਂਟ ਨੂੰ ਇਹ ਸੁਝਾਅ ਦੇਣਾ ਚਾਹੁੰਦਾ ਵੀ ਜਦੋਂ ਵੀ ਆਪਾਂ ਕੋਈ ਇਸ ਤਰ੍ਹਾਂ ਦਾ ਨਿੱਜੀ ਕੰਮ ਕਰਦੇ ਹਾਂ ਤਾਂ ਸਾਨੂੰ ਉਸ ਏਰੀਆ ਦੀ ਰਿਕੁਆਇਰਮੈਂਟ ਪਹਿਲਾਂ ਲੈਣੀ ਚਾਹੀਦੀ ਹੈ ਕਿ ਉਰੇ ਜ਼ਰੂਰਤ ਹੈ ਜਾਂ ਨਹੀਂ। ਇਸ ਦੀ ਜ਼ਰੂਰਤ ਹੁਣ ਨਾਭਾ ਰੋਡ ਮੇਨ ਰੋਡ ਤੇ ਸੀ ਕਿ ਲੋਕ ਉੱਥੇ ਸ਼ਰੇਆਮ ਸੜਕ ਤੇ ਬਾਥਰੂਮ ਕਰਦੇ ਆ ਜੀ, ਕੋਈ ਸਾਧਨ ਹੀ ਨਹੀਂ ਹੈ। ਜੇ ਇਹ ਸੈਂਟਰ ਉੱਥੇ ਹੁੰਦਾ ਜੀ ਇਹ, ਤਾਂ ਬਹੁਤ ਵਧੀਆ ਵਰਤੋਂ ਜਾਣਾ ਸੀਗਾ ਜੀ।